ਤੇ ਆਹ ਬੁੱਲ ਆਇਆ, ਬਹੁਤ ਚੰਗਾ ਹੈਗਾ, ਦੇਖ ਸਕਦੇ ਹੋ। ਤੇ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਤੇ ਬਹੁਤ ਚੰਗੇ ਚੰਗੇ ਜਾਨਵਰ ਆਏ ਵੇ ਆ, ਦਿਖਾਉਣੇ ਆਪਾਂ। ਕਰਦੇ ਹਾਂ ਬਾਈ ਨਾਲ ਗੱਲਬਾਤ। ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਜੀ ਬੱਟੂ, ਫਤਿਹਾਬਾਦ।
ਫਤਿਹਾਬਾਦ। ਤੇ ਕਿਹੜੀ ਨਸਲ ਆ ਵੀਰੇ ਇਹ?
ਇਹ ਮੂਰਾ ਨਸਲ ਦਾ।
ਮੂਰਾ ਨਸਲ ਦਾ। ਤੇ ਕਿੰਨੇ ਕੁ ਰਿਜ਼ਲਟ ਆਏ ਆ ਬਾਈ ਇਹਦੇ?
ਇਹਦੇ 12-13 ਸਾਡੇ ਕੋਲ ਬੱਚੇ ਨੇ।
ਅੱਛਾ, ਠੀਕ ਆ। 12-13 ਤੁਹਾਡੇ ਕੋਲੇ ਆਪਦੇ ਬੱਚੇ ਇਹਦੇ?
ਹਾਂ, ਹਾਂ, ਡੇਅਰੀ ਕਰਦਾ ਮੈਂ।
ਠੀਕ ਆ। ਇਹ ਕਿਹੜੇ ਦਾ ਬੱਚਾ ਬਾਈ?
ये अपने राज फड़ौदा है जो बट्टू से।
ਅੱਛਾ।
तो उनके जो बुल है उनका बच्चा है जी, सेरे का।
ਠੀਕ ਆ, ਸੇਰੇ ਦਾ ਬੱਚਾ ਹੈ। ਤੇ ਕੀ
ਰਾਜ ਫੜੌਦਾ ਹੈ ਜੀ, ਬੱਟੂ ਸੇ, ਰਾਜ ਫੜੌਦਾ।
ਇਹਦਾ ਕੀ ਰਿਕਾਰਡ ਆ ਬਾਈ ਇਹਦੀ ਮਾਂ ਦਾ?
ਇਹਦੇ ਮਦਰ ਦਾ ਰਿਕਾਰਡ ਹੈ ਜੀ 27 ਕਿਲੋ।
ਅੱਛਾ, 27 ਕਿਲੋ।
ਹੁਣ ਵੀ ਹੈਗੀ ਉਹ ਉੱਥੇ, ਉਹ ਰਾਜ ਕੋਲੇ ਖੜੀ ਹੈ ਜੀ ਭੈਂਸ, ਇਹਦੀ ਮਾਂ ਵੀ ਉੱਥੇ।
ਠੀਕ ਆ। ਤੇ ਕੀ ਡਿਮਾਂਡ ਕਰਦੇ ਹੋ ਬਾਈ ਤੁਸੀਂ ਇਹਦੀ?
ਆਪਣੇ ਜੀ ਡਿਮਾਂਡ ਇਹਦੀ 1.5 ਲੱਖ ਰੁਪਏ ਹੈ।
ਅੱਛਾ, 1.5 ਲੱਖ ਰੁਪਏ ਡਿਮਾਂਡ ਕਰਦੇ ਹੋ। ਹਾਂਜੀ। ਠੀਕ ਆ।
जो भी ਵੀਰ कोई होएगा उसका मान सम्मान कर देंगे।
ਠੀਕ ਆ ਜੀ, ਮਾਣ ਤਾਣ ਮੌਕੇ ਤੇ ਕਰ ਦਿਓਗੇ। ਹਾਂਜੀ। ਠੀਕ ਆ ਜੀ। ਤੇ ਆਪਣਾ ਐਡਰੈਸ ਦੱਸੋ ਵੀ, ਨੰਬਰ ਦੱਸੋ ਆਪਣਾ।
ਬੱਟੂ।
ਅੱਛਾ।
ਜ਼ਿਲ੍ਹਾ ਫਤਿਹਾਬਾਦ।
ਠੀਕ ਹੈ ਜੀ।
ਮੋਬਾਈਲ ਨੰਬਰ 94161।
ਠੀਕ ਆ।
71531।
ਦੁਬਾਰੇ ਬੋਲ ਦਿਓ ਜੀ।
94161 71531।
ਠੀਕ ਹੈ ਜੀ। ਮਾੜਾ ਤੋਰ ਦੇ ਇੱਧਰ ਨੂੰ।
ਬਾਬਾ ਕਿੱਥੇ ਆ ਓਏ?
ਦੇਖ ਸਕਦੇ ਹੋ ਜੀ, ਬਹੁਤ ਚੰਗਾ। ਲਓ ਜੀ, ਗਾਈਂ ਬਾਰੇ ਬਾਬੇ ਤੋਂ ਲੈਣਾ ਡਿਟੇਲ ਆਪਾਂ। ਬਾਬਾ, ਤੋਕੜ ਹੈ ਗਾਈਂ?
ਹਾਂ, ਮਹੀਨੇ ਕੁ ਦੀ ਸਮਰੀ ਵੀ।
ਮਹੀਨੇ ਦੀ ਸਮਰੀ, ਠੀਕ ਹੈ ਜੀ। ਕਿਹੜਾ ਪਿੰਡ ਹੈ ਜੀ?
ਜਿਉਂਦ।
ਜਿਉਂਦ। ਤੇ ਕਿੰਨਾ ਦੁੱਧ ਕਿੰਨਾ ਦਿੰਦੀ ਆ ਬਾਬਾ?
ਦੁੱਧ 6 ਕਿਲੋ।
ਠੀਕ ਹੈ ਜੀ, 6 ਲੀਟਰ ਦੁੱਧ ਆ। ਕੀ ਡਿਮਾਂਡ ਕਰਦੇ ਹੋ ਜੀ?
15,000।
15,000। ਕਿੰਨਾ ਜੀ?
15, 15।
ਤੇ ਮਾਣ ਤਾਣ ਹੋ ਜਾਊਗਾ ਮੌਕੇ ਤੇ?
ਕਰ ਦਾਂਗੇ।
ਠੀਕ ਹੈ ਜੀ। ਹੋਰ ਮਾੜੀ ਜੀ। ਲਿਆਓ ਜੀ, ਇੱਧਰ ਮੋੜ ਲਓ। ਬਹੁਤ ਚੰਗੀ ਗਾਂ ਜੀ, ਦੇਖ ਸਕਦੇ ਹੋ, ਜਾਇਜ਼ ਰੇਟ ਆ। ਮੋਬਾਈਲ ਨੰਬਰ ਦੱਸੋ ਬਾਬਾ ਜੀ ਆਪਣਾ।
98788, ਕੱਚੀ ਨੇ ਬਾਈ, ਮਹੀਨੇ ਦੀ ਸਮਰੀ ਵੀ, 6 ਕਿਲੋ।
98788।
98788 55797।
55797।
ਹਾਂਜੀ।
ਠੀਕ ਆ ਬਾਈ। ਨਹੀਂ ਬਾਈ।
ਅੱਛਾ, ਤੂੰ ਵੀਡੀਓ ਪਾਉਣਾ?
ਅਪਲੋਡ।
ਆ ਬੱਚੇ ਨੇ ਰੱਖੀ।
ਬਹੁਤ ਹੀ ਚੰਗੇ ਜਾਨਵਰ ਆ ਜੀ, ਦੇਖ ਸਕਦੇ ਹੋ ਮੰਡੀ ਫੁੱਲ ਭਰੀ ਹੈ ਇਹ। ਸੂਈ ਵੀ ਹੈ ਬਾਈ ਇਹ?
ਸੂਈ ਹੋਈ, ਸੂਈ ਹੋਈ ਆ।
ਬੱਚਾ ਕਿਹੜਾ ਦਾ?
ਉਹ ਮਗਰ ਕੱਟੀ ਹੈ ਬਹੁਤ ਜੀ।
ਅੱਛਾ, ਕੱਟੀ ਹੈ ਜੀ ਮਗਰ। ਕਿਹੜਾ ਪਿੰਡ ਆ ਬਾਈ ਦਾ?
ਧਨੌਲਾ।
ਧਨੌਲਾ, ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ 1.10 ਆ ਵੀਰੇ।
1.10, ਠੀਕ ਹੈ ਜੀ। ਤੇ ਮਾਨਤਾਨ ਹੋ ਜੂ ਮੌਕੇ ਤੇ ਬਾਈ?
ਹਾਂ ਬਾਈ।
ਠੀਕ ਹੈ ਜੀ। ਤੇ ਦੁੱਧ ਕਿੰਨਾ ਬਾਈ?
ਦੁੱਧ 14 ਲੀਟਰ ਜੀ।
14 ਲੀਟਰ ਤਿਆਰ ਹੈ। ਠੀਕ ਹੈ ਜੀ। ਮਾੜੀ ਤੋਰੀ ਬਾਈ। ਬਾਕੀ ਦੇਖ ਸਕਦੇ ਹੋ ਦੋਸਤੋ, ਬਣਤਰ ਦੀ ਬਹੁਤ ਚੰਗੀ ਹੈ ਮੈਂਹ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਥਣ ਹਵਾਨਾ ਦੇਖ ਸਕਦੇ ਹੋ ਦੋਸਤੋ। 14 ਲੀਟਰ ਬਾਈਆਂ ਨੇ ਦੁੱਧ ਦੱਸਿਆ ਮੈਂਹ ਇਹਦਾ ਤੇ 1.10 ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦੇਣਗੇ। ਫੇਸ ਕੁਆਲਿਟੀ ਦੇਖ ਸਕਦੇ ਹੋ ਦੁਬਾਰੇ ਤੁਸੀਂ ਤੇ ਬਣਤਰ ਬਹੁਤ ਚੰਗੀ ਹੈ ਮੈਂਹ ਦੀ। ਪਿੰਡ ਧਨੌਲਾ ਬਾਈਆਂ ਦੇ। ਬਾਈ ਨੰਬਰ ਕਿੰਨਾ ਆਪਣਾ?
81465 17712।
81465 17712।
ਹਾਂ।
ਠੀਕ ਹੈ ਜੀ। ਦੇਖ ਸਕਦੇ ਹੋ ਮੰਡੀ ਬਹੁਤ ਭਰੀ ਹੈ ਦੋਸਤੋ, ਬਹੁਤ ਚੰਗੇ ਚੰਗੇ ਜਾਨਵਰ ਆਏ ਹੋਏ ਆ।
ਆ ਬਣਾਈ
ਕਿਹੜੀ ਆ ਸਿਰੇ ਵਾਲੀ ਹੈ ਜੀ? ਕੱਢੋ ਬਾਬਾ ਬਾਹਰ ਕੱਢੋ ਮੱਝ ਨੂੰ ਮਾੜੀ।
ਬਾਹਰ ਤੋਂ।
ਆ ਦੇਖ ਸਕਦੇ ਹੋ ਦੋਸਤੋ, ਬਹੁਤ ਚੰਗੀ ਮੱਝ ਦਿਖਾਉਣੇ ਆ ਤੁਹਾਨੂੰ ਤੇ ਥਣ ਹਵਾਨਾ ਦੇਖ ਸਕਦੇ ਹੋ ਦੋਸਤੋ ਤੇ ਬਹੁਤ ਚੰਗੀ ਮੱਝ ਹੈਗੀ। ਕਰਦੇ ਆ ਬਾਈਆਂ ਨਾਲ ਗੱਲਬਾਤ। ਫੇਸ ਕੁਆਲਿਟੀ ਦੇਖ ਸਕਦੇ ਹੋ ਦੋਸਤੋ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਜੀ ਆਪਣਾ?
ਬਹਿਮਣ ਕੌਰ ਸਿੰਘ।
ਹੈਂ ਜੀ?
ਬਹਿਮਣ ਕੌਰ ਸਿੰਘ।
ਬਹਿਮਣ ਕੌਰ ਸਿੰਘ ਜੀ। ਤੇ ਜ਼ਿਲ੍ਹਾ ਕਿਹੜਾ ਲੱਗਦਾ ਜੀ ਆਪਾਂ ਨੂੰ?
ਬਠਿੰਡਾ।
ਬਹਿਮਣ ਕੌਰ ਸਿੰਘ ਬਾਈਆਂ ਦਾ ਪਿੰਡ ਆ ਜੀ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਬਾਈਆਂ ਨੂੰ। ਤੇ ਆਪਾਂ ਡਿਟੇਲ ਪੁੱਛਦੇ ਹਾਂ ਮੱਝ ਦੀ, ਇਸਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਦੋਸਤੋ। ਮਗਰ ਕੀ ਆ ਬਾਬਾ ਇਹਦੇ?
ਕੱਟਾ।
ਮਗਰ ਕੱਟਾ ਹੈਗਾ ਜੀ। ਤੇ ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, ਬਹੁਤ ਚੰਗੀ ਹੈ ਮੈਂਹ। ਤੇ ਕਿੰਨਾ ਦੁੱਧ ਆ ਬਾਬਾ?
ਦੁੱਧ 10 ਲੀਟਰ।
10 ਲੀਟਰ। ਤੇ ਕੀ ਡਿਮਾਂਡ ਕਰਦੇ ਹੋ ਜੀ?
1.20 ਮਤਲਬ।
ਅੱਛਾ, 1.20 ਕਰਦੇ ਹੋ ਮੁੱਲ। ਤੇ ਸੂਆ ਬਾਬਾ?
ਪਹਿਲਾ।
ਪਹਿਲਾ ਸੂਆ, ਠੀਕ ਹੈ ਜੀ। ਤੇ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ? ਠੀਕ ਹੈ ਜੀ।
ਹੋ ਜੂਗਾ।
ਬਾਕੀ ਦੇਖ ਸਕਦੇ ਹੋ ਦੋਸਤੋ, ਬਹੁਤ ਚੰਗੀ ਮੱਝ ਹੈਗੀ, ਭਲੂਣ ਝੋਟੀ ਹੈਗੀ ਇਹ, ਮਗਰ ਕੱਟਾ ਹੈਗਾ।
ਨੰਬਰ ਬੋਲੀ ਬਾਬਾ ਤੁਹਾਡਾ ਨੰਬਰ।
ਸਾਡਾ 62839।
62839।
ਹਾਂ, 92257।
92257। ਸੰਪਰਕ ਕਰ ਸਕਦੇ ਹੋ ਬਾਈ ਜੀ ਜੇ ਕਿਸੇ ਵੀਰ ਨੂੰ ਐਦਾਂ ਦੀ ਝੋਟੀ ਦੀ ਲੋੜ ਹੋਵੇ। ਪਲੂਣ ਝੋਟੀ ਹੈ, ਬਹੁਤ ਚੰਗੀ ਹੈਗੀ। 10 ਲੀਟਰ ਦੁੱਧ ਦੱਸਿਆ ਬਾਈਆਂ ਨੇ, ਮਗਰ ਬੱਚਾ ਦੇਖ ਸਕਦੇ ਹੋ ਕੱਟਾ ਹੈਗਾ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ ਇਹਨੂੰ?
10 ਦਿਨ ਹੋ ਗਏ, 10।
10 ਦਿਨ ਸੂਈ ਨੂੰ ਹੋਇਆ ਜੀ। ਬਾਕੀ ਦੇਖ ਸਕਦੇ ਹੋ ਦੋਸਤੋ, ਬਹੁਤ ਚੰਗੇ ਚੰਗੇ ਜਾਨਵਰ ਆਏ ਹੋਏ ਆ। ਸਾਰੀਆਂ ਹੀ ਮੱਝਾਂ ਬਹੁਤ ਚੰਗੀਆਂ ਹੈਗੀਆਂ। ਥਣ ਹਵਾਨਾ ਦੇਖ ਸਕਦੇ ਹੋ ਦੋਸਤੋ। ਮਗਰ ਕੀ ਹੈ ਬਾਈ ਇਹਦੇ? ਕੱਟਾ। ਕਿੰਨੇ ਦਿਨ ਹੋ ਗਏ ਸੂਈ ਨੂੰ? 7 ਦਿਨ ਹੋਇਆ ਸੂਈ ਨੂੰ ਬਾਈ ਕਹਿੰਦਾ। 7 ਦਿਨ ਹੋਇਆ ਬਾਈ ਸੂਈ ਨੂੰ। ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਹੋ ਬਾਈ?
ਵੀਰੇ 190 ਜੀ।
190। ਠੀਕ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜੂ।
ਹਾਂਜੀ।
ਠੀਕ ਹੈ ਜੀ। ਕਿਹੜਾ ਪਿੰਡ ਆ ਬਾਈ?
ਸੱਦਾ ਸਿੰਘ ਵਾਲਾ ਸੱਦਾ ਸਿੰਘ ਵਾਲਾ ਵੀਰ ਜੀ।
ਹੈਂ? ਸੱਦਾ ਸਿੰਘ ਵਾਲਾ।
ਹਾਂਜੀ ਹਾਂਜੀ।
ਸੱਦਾ ਸਿੰਘ ਵਾਲਾ ਬਾਈਆਂ ਦਾ ਪਿੰਡ ਆ। ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਮਾਨ ਸਿੰਘ।
ਹੈਂ?
ਮਾਨਸਾ ਮਾਨ।
ਮਾਨਸਾ ਜ਼ਿਲ੍ਹਾ ਪੈਂਦਾ ਬਾਈਆਂ ਨੂੰ। ਤੇ ਦੇਖ ਸਕਦੇ ਹੋ, ਮਾੜਾ ਤੋਰੀ ਬਾਈ ਖੋਲ ਕੇ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਦੋਸਤੋ ਤੁਸੀਂ। ਤੇ ਬਣਤਰ ਦੀ ਬਹੁਤ ਚੰਗੀ ਮੱਝ ਆ। ਬਾਕੀ ਥਣ ਹਵਾਨਾ ਦੇਖ ਸਕਦੇ ਹੋ। ਸੂਈ ਨੂੰ 7 ਦਿਨ ਹੋਇਆ ਜੇ ਬਾਈ ਕਹਿੰਦਾ। ਤੇ ਬਾਕੀ ਪੁੱਛਦੇ ਆ ਕਿੰਨਾ ਬੋਲਾ ਤਿਆਰ ਆ। ਕਿੰਨੇ ਦੀ ਘਾਟ ਦੱਸੇਗਾ ਹੀ ਕੋਈ ਮੈਨੂੰ? ਕਿੰਨਾ ਇਸ ਟਾਈਮ ਬੋਲਾ ਕਿੰਨਾ ਤਿਆਰ ਆ ਬਾਈ? 16 ਲੀਟਰ। ਠੀਕ ਆ ਜੀ, ਲੀਟਰ ਮਾਰ ਕੇ ਦੇਣਗੇ ਬਾਈ ਕਹਿੰਦਾ। 16 ਲੀਟਰ ਇਸ ਟਾਈਮ ਬੋਲਾ ਤਿਆਰ ਆ। ਬਾਕੀ ਆਪਦੀ ਖੁਰਾਕ ਦੀ ਸੇਵਾ ਦੇ ਨਾਲ ਆ ਦੁੱਧ। ਤੇ ਬਾਕੀ ਦੇਖ ਸਕਦੇ ਹੋ ਦੋਸਤੋ, ਤੁਰਦੀ ਤੁਰਦੀ ਚਾਰ ਚੁਫੇਰੇ ਬਣਤਰ ਬਹੁਤ ਚੰਗੀ ਆ ਮੈਂਹ ਦੀ। ਤੀਜਾ ਸੂਆ ਜੀ ਮੈਂਹ ਤਾਂ ਬਹੁਤ ਚੰਗੀ ਹੈ। ਬਾਕੀ ਦੇਖ ਸਕਦੇ ਹੋ। ਤੇ ਬਾਈਆਂ ਦਾ ਨੰਬਰ ਲੈਨੇ ਆ ਆਪਾਂ, ਖਰੀਦਣ ਲਈ ਸੰਪਰਕ ਕਰ ਸਕਦੇ ਹੋ ਤੁਸੀਂ। ਪੁੱਛਦੇ ਆ ਬਾਈ ਤੋਂ ਨੰਬਰ। ਕਿੰਨਾ ਨੰਬਰ ਆ ਜੀ?
94649 ਜੀ।
94649।
80770 ਵੀਰੇ।
80770। ਠੀਕ ਹੈ ਜੀ, ਸੰਪਰਕ ਕਰ ਸਕਦੇ ਹੋ। ਬਾਕੀ ਤੁਹਾਨੂੰ ਮੱਝ ਦੀ ਸਾਰੀ ਵੀਡੀਓ ਦਿਖਾ ਦਿੱਤੀ ਹੈ ਜੀ। ਬਾਕੀ ਦੇਖ ਸਕਦੇ ਹੋ ਸੀਲ ਬਹੁਤ ਆ ਗਈ। ਬਾਈ ਨੇ ਬਿਨਾਂ ਬੱਚਾ ਛੱਡੇ ਤੋਂ ਹੱਥ ਮਾਰ ਕੇ ਦਿਖਾਤਾ ਤੁਹਾਨੂੰ ਥਣਾਂ ਤੇ।
ਹਲੋ।
ਠੰਡੀ ਸੀਲ ਝੋਟੀ ਹੈ ਬਹੁਤ। ਕੀ ਡਿਮਾਂਡ ਕਰਦੇ ਹੋ ਬਾਈ?
ਹਾਂਜੀ।
ਕੀ ਡਿਮਾਂਡ ਕਰਦੇ ਦੀ?
1.5 ਕਰਦੇ ਵੀਰ ਜੀ।
ਠੀਕ ਹੈ ਜੀ। ਕਿੰਨਾ ਦੁੱਧ ਆ?
15 ਲੀਟਰ ਖਰਾ ਬਾਈ ਜੀ।
ਠੀਕ ਹੈ ਜੀ। ਪਿੰਡ ਕਿਹੜਾ ਬਾਈ?
ਹਨੂਮਾਨਗੜ੍ਹ।
ਹਨੂਮਾਨਗੜ੍ਹ ਪਿੰਡ। ਠੀਕ ਹੈ ਜੀ। 15 ਲੀਟਰ ਦੁੱਧ ਤਿਆਰ ਦੱਸਦੇ ਆ ਬਾਈ। ਮੁੱਲ ਕੀ ਦੱਸਿਆ ਬਾਈ?
1.5 ਬਾਈ।
1.5। ਤੇ ਮੌਕੇ ਤੇ ਮਾਣ ਤਾਣ ਹੋ ਜੂ ਬਾਈ?
ਹੋ ਜੂ ਬਾਈ।
ਠੀਕ ਹੈ ਜੀ।
ਬੱਚਾ ਕੀ ਆ ਬਾਈ ਮਗਰ ਇਹਦੇ? ਕੱਟੀ ਮਗਰ ਆ ਜੀ ਇਹਦੇ।
10 ਤਰੀਕ ਤੈਨੂੰ ਲਾਸਟ।
ਬਾਕੀ ਦੇਖ ਸਕਦੇ ਹੋ ਫੇਸ ਕੁਆਲਿਟੀ ਤੇ ਥਣ ਹਵਾਨਾ ਦੇਖ ਸਕਦੇ ਹੋ, ਬਹੁਤ ਚੰਗਾ ਲੱਗਿਆ।
ਮੈਂ ਮਈਆਂ ਤਾਂ ਉੱਥੇ ਹੀ ਖੋਲਣੀਆਂ
ਬਣਤਰ ਬਹੁਤ ਚੰਗਾ ਮੱਝ।
15 ਲੀਟਰ ਦੁੱਧ ਦੀ ਹੈ, 15 ਲੀਟਰ ਵਾਲੀ ਲੈ ਜਾਓ, ਰਾਜਸਥਾਨ ਦੀ ਮੱਝ ਆ।
ਦੇਖ ਸਕਦੇ ਹੋ ਜੀ, ਬਾਈ ਕਹਿੰਦਾ ਰਾਜਸਥਾਨ ਦੀ ਮੱਝ ਆ, 15 ਲੀਟਰ ਦੁੱਧ ਤਿਆਰ ਹੈਗਾ ਇਸ ਟਾਈਮ, ਮਗਰ ਕੱਟੀ ਆ। ਬੱਚਾ ਕਿਹੜਾ ਬਾਈ ਇਹਦਾ?
ਹਾਂਜੀ, ਕੀ ਹੋ ਗਿਆ?
ਹਾਂ, ਬੱਚਾ ਜੀ ਮੈਂ ਇਹਦਾ। ਕੀ ਮੰਗਦੇ ਹੋ ਬਾਈ ਨੀਲੀ ਰਾਵੀ ਦਾ?
ਹਾਂਜੀ, ਨੀਲੀ ਰਾਵੀ ਆਪਣੀ ਵੀ।
ਆਪਣੀ ਆ। ਕੀ ਮੰਗਦੇ ਹੋ ਬਾਈ?
ਮੁੱਲ ਤੇ 30 ਕਰਦੇ।
1.30। ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਹੁਣ ਤਿਆਰ ਹੈ 11 ਕਿਲੋ, 3 4 ਨਾਲ ਸੂਈ।
ਠੀਕ ਹੈ ਜੀ। ਮਗਰ ਕੱਟੀ, ਮਗਰ ਕੱਟੀ ਦੇਖ ਸਕਦੇ ਹੋ ਦੋਸਤੋ। ਫੇਸ ਕੁਆਲਿਟੀ ਦੇ ਥਣ ਹਵਾਨਾ ਦੇਖ ਸਕਦੇ ਹੋ, ਬਹੁਤ ਚੰਗਾ ਲੱਗਿਆ ਹੋਇਆ ਤੇ ਬਹੁਤ ਹੀ ਚੰਗੇ ਜਾਨਵਰ ਆ ਬਾਈਆਂ ਕੋਲੇ। ਕਿਹੜਾ ਪਿੰਡ ਆ ਬਾਈ?
ਰਾਜਸਥਾਨ ਚ ਹਨੂੰਮਾਨਗੜ੍ਹ ਹੈ ਜੀ।
ਠੀਕ ਹੈ ਜੀ। ਨੰਬਰ ਬਾਈ ਦੁਬਾਰੇ ਦੱਸ ਦੀ ਯਾਰ ਨੰਬਰ।
94 60 22 60 99।
ਹੂੰ ਹੂੰ ਹਾਂਜੀ। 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 99, ਠੀਕ ਹੈ ਜੀ।
ਮੁੱਲ 1.30 ਕਰਦੇ ਆ।
ਹਾਂਜੀ।
1,10,000 ਤੱਕ ਦੇ ਦਾਂਗੇ।
ਠੀਕ ਹੈ ਜੀ। 1.30 ਮੁੱਲ ਆ ਬਾਈ ਕਹਿੰਦਾ ਤੇ 1.10 ਦੀ ਛੱਡ ਦੇਣਗੇ ਬਾਈ। ਬਾਕੀ ਦੇਖ ਸਕਦੇ ਹੋ ਜੀ, ਥਣ ਹਵਾਨਾ ਬਹੁਤ ਚੰਗਾ ਲੱਗਿਆ ਹੋਇਆ।
ਕੋਈ ਔਲ ਨਹੀਂ ਕਰਦੀ 10 ਤੋਂ ਬਾਹਰ।
ਕੀ ਮੰਗਿਆ ਬਾਈ ਬੂਰੀ ਦਾ?
1.40 ਵੀਰੇ।
1.40 ਮੁੱਲ ਕਰਦੇ ਆ ਬਾਈ। ਮਾੜੀ ਤੋਰੀ ਬਾਈ। ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, 1.40 ਮੁੱਲ ਕਰਦੇ, ਬਹੁਤ ਚੰਗੀ ਪਲੂਣ ਝੋਟੀ ਹੈਗੀ। ਪਲੂਣੀ ਆ ਨਾ ਬਾਈ ਅਜੇ? ਪਲੂਣ ਝੋਟੀ ਹੈ। ਬਹੁਤ ਚੰਗੀ ਹੈ ਜੀ, ਦੇਖ ਸਕਦੇ ਹੋ। ਬੱਚਾ ਕੀ ਹੈ ਬਾਈ ਮਗਰ ਇਹਦੇ?
ਕੱਟਾ ਜੀ।
ਕੱਟਾ ਮਗਰ ਆ। 1.40 ਮੁੱਲ ਕਰਦੇ। ਦੁੱਧ ਕਿੰਨਾ ਤਿਆਰ ਆ ਬਾਈ?
10 ਕਿਲੋ।
10 ਕਿਲੋ ਦੁੱਧ ਤਿਆਰ ਆ। ਕਿਹੜਾ ਪਿੰਡ ਆ ਬਾਈ?
ਮੌੜ ਮੰਡੀ।
ਮੌੜ ਮੰਡੀ, ਠੀਕ ਹੈ ਜੀ। ਤੇ ਨੰਬਰ ਬਾਈ ਆਪਣਾ?
7717322511।
ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ, ਫੇਸ ਕੁਆਲਿਟੀ ਦੀ ਬਹੁਤ ਚੰਗੀ ਆ।
ਮੂਲੀ ਦੀ ਪੱਟ ਕੇ ਨਾਲ ਦੀ ਨਾਲ ਹੀ ਫੜਾ ਦੇ।
ਮੂਲੀ ਪੱਟ ਕੇ, ਮੂਲੀ ਪੱਟ ਕੇ ਵੇਚਦੀ ਹੈ।
ਗੱਲਾਂ ਕਰਦਾ ਕਿ ਲੇਲੇ ਵੜਦਾ ਹਾਂਜੀ ਕਰ
ਮੈਂ ਦੇਖ ਸਕਦੇ ਹੋ ਦੋਸਤੋ। ਕਿਹੜਾ ਪਿੰਡ ਆ ਬਾਈ ਆਪਣਾ? ਜਗਾ ਰਾਮ ਤੀਰਥ, ਜ਼ਿਲ੍ਹਾ ਕਿਹੜਾ ਲੱਗਦਾ? ਬਠਿੰਡਾ ਜੀ। ਬਠਿੰਡਾ ਜ਼ਿਲ੍ਹਾ ਜੀ। ਫੇਸ ਕੁਆਲਿਟੀ ਚੈੱਕ ਕਰੋ ਜੀ ਮੈਂਹ ਦੀ ਪਹਿਲਾਂ ਤਾਂ।
ਹਾਂਜੀ।
ਤੇ ਬਾਕੀ ਥਣ ਹਵਾਨਾ ਦੇਖ ਸਕਦੇ ਹੋ, ਮਗਰ ਕੀ ਹੈ ਬਾਈ? ਮਗਰ ਕੱਟਾ। ਕਿੰਨੇ ਦਿਨ ਹੋ ਗਏ ਸੂਈ ਨੂੰ? ਤੀਜਾ ਦਿਨ ਸੂਈ ਨੂੰ ਆ। ਠੀਕ ਆ ਬਾਈ। ਤੇ ਸੂਆ ਬਾਈ ਪਹਿਲਾ। ਡਿਮਾਂਡ ਬਾਈ ਕੀ ਡਿਮਾਂਡ ਕਰਦੇ ਹੋ? ਠੀਕ ਹੈ ਜੀ। ਤੇ ਕਿੰਨੇ ਦੀ ਛੱਡੋਗੇ ਬਾਈ?
20 ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਨੰਬਰ ਬੋਲੀ ਬਾਈ ਆਪਣਾ।
75083।
75083, ਹਾਂਜੀ, 72765।
765।
ਠੀਕ ਹੈ ਜੀ।
ਇਹਦਾ 130 ਮੰਗਦੇ। ਦੱਸੋ ਜੀ।
ਦੁੱਧ ਕਿੰਨਾ ਬਾਈ ਤਿਆਰ ਆ?
ਦੁੱਧ ਹੁਣ 8-9 ਕਿਲੋ ਆ ਬਾਈ।
ਠੀਕ ਹੈ ਜੀ, 9 ਕਿਲੋ ਦੁੱਧ ਤਿਆਰ ਆ ਬਾਈ ਕਹਿੰਦਾ, 8-9 ਕਿਲੋ।